ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਜੋ ਜਲੰਧਰ ਕਾਲਾ ਸੰਘਿਆਂ ਇਹ ਮਾਰਗ ਤੇ ਖੜ੍ਹੇ ਆਂ ਜੀ। ਦੋਨੇ ਏਰੀਏ ਦਾ ਮਸ਼ਹੂਰ ਪਿੰਡ ਤਲਵੰਡੀ ਮਾਧੋ, ਜੋ ਕਿਸੇ ਸਮਿਆਂ 'ਚ ਛਿੰਝਾਂ ਕੁਸ਼ਤੀਆਂ ਵਿੱਚ ਪ੍ਰਸਿੱਧ ਸੀ ਅਤੇ ਹੁਣ ਜੋ ਇਹ ਮਾਡਲ ਪਿੰਡ ਬਣਿਆ ਹੋਇਆ ਜੀ। ਕੋਈ ਸਮਾਂ ਸੀ ਇਹ ਜੋ ਪਿੰਡ ਦਾ ਛੱਪੜ ਜੋ ਪਿੰਡ ਵਾਸਤੇ ਸ਼ਰਾਪ ਬਣਿਆ ਸੀ ਅਤੇ ਹੁਣ ਜੋ ਇਹ ਮਾਡਲ ਪਿੰਡ ਬਣਿਆ ਹੋਇਆ ਜੀ। ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੇ ਯਤਨ ਸਦਕਾ ਇਹ ਮਾਡਲ ਪਿੰਡ ਜੋ ਲਗਾਤਾਰ ਇਹ ਕਾਰ ਸੇਵਾ ਵਿੱਚ ਵੀ ਮੋਹਰੀ ਪਿੰਡ ਰਿਹਾ ਜੀ। ਜੋ ਜੋ ਰਸਤਿਆਂ ਦੀ ਸੇਵਾ ਸ਼ੁਰੂ ਕੀਤੀ ਗਈ, ਇਹ ਜੋ ਕਾਲਾ ਸੰਘਿਆਂ ਰੋਡ ਆ, ਇਸ ਦੀ ਜੋ ਕਾਰ ਸੇਵਾ ਲਗਭਗ 1990 ਦੇ ਦਹਾਕੇ ਉਸ ਸਮੇਂ ਜੋ ਕਾਰਜ ਚੱਲੇ ਅਤੇ ਇਸ ਪਿੰਡ ਨੇ ਮੋਹਰੀ ਭੂਮਿਕਾ ਨਿਭਾਈ ਅਤੇ ਜੋ ਇੱਥੇ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਇੱਥੇ ਸੀਚੇਵਾਲ ਮਾਡਲ 2 ਸਥਾਪਿਤ ਕੀਤਾ ਜੀ, ਕਿਉਂਕਿ ਸੀਚੇਵਾਲ ਮਾਡਲ ਜੋ 1 ਆ ਜੀ, ਉਹ ਪਿੰਡ ਸੀਚੇਵਾਲ ਵਿੱਚ ਕੋਈ ਲਗਭਗ 1990-99 ਵਿੱਚ ਬਣਿਆ ਸੀ ਅਤੇ ਇਹ ਜੋ ਮਾਡਲ 2020-21 ਵਿੱਚ ਹੁਣ ਜੋ ਉਸ ਤੋਂ ਬਾਅਦ 20 ਸਾਲ ਬਾਅਦ ਜੋ ਨਵੀਂ ਤਕਨੀਕ ਨਾਲ ਇਹ ਤਲਵੰਡੀ ਮਾਧੋ ਵਿਖੇ ਜੋ ਸੀਚੇਵਾਲ ਮਾਡਲ 2 ਬਣਿਆ ਹੋਇਆ ਜੀ। ਇਹ ਤੁਹਾਨੂੰ ਦਿਖਾਉਂਦੇ ਸਾਰਾ ਜੋ ਛੱਪੜ ਕਿਸ ਤਰ੍ਹਾਂ ਇਸ ਦੀ ਬਣਤਰ ਆ ਜੀ, ਕਿਸ ਤਰ੍ਹਾਂ ਇਹ ਕੰਮ ਕਰਦਾ ਜੀ। ਸਾਰਿਆਂ ਤੋਂ ਪਹਿਲਾਂ ਜੀ ਇਹ ਜੋ ਇਹ ਪਾਰਕ ਬਣਾਈ ਹੈ ਜੀ, ਕਿਉਂਕਿ ਸਵੇਰ ਸ਼ਾਮ ਲੋਕ ਇੱਥੇ ਸੈਰ ਕਰਦੇ ਆ ਜੀ। ਇਹ ਜੀ ਹਲਟ ਖੂਹ ਜੋ ਸਾਡੀ ਵਿਰਾਸਤ, ਜਿਸ ਤੇ ਅੱਜ ਤੋਂ ਅਸੀਂ ਜੋ 40-50 ਸਾਲ ਪਹਿਲਾਂ ਨਿਰਭਰ ਸੀ, ਕਿਉਂਕਿ ਕੋਈ ਸਮਰਸੀਬਲ ਮੋਟਰਾਂ ਕੋਈ ਨਹੀਂ ਸੀ, ਸਾਰਾ ਕੁਛ ਇਸ ਖੂਹ ਨਾਲ ਅਸੀਂ ਖੇਤੀ ਵੀ ਕਰਦੇ ਸੀ ਅਤੇ ਘਰ ਵਾਸਤੇ ਪਾਣੀ ਜੋ ਲੋੜ ਸਾਡੀ ਇੱਥੋਂ ਹੀ ਖੂਹ ਚੋਂ ਕੱਢਦੇ ਹੁੰਦੇ ਸੀ। ਇਹ ਪਾਰਕ ਆ ਜੀ। ਇਹ ਦੋ ਪਾਰਕਾਂ ਲਗਭਗ ਬਣੀਆਂ, ਰਾਤ ਨੂੰ ਇੱਥੇ ਲਾਈਟਿੰਗ ਹੁੰਦੀ ਆ ਜੀ। ਇਹਦੇ ਦੂਸਰੀ ਸਾਈਡ ਜੋ ਓਪਨ ਜਿਮ ਬਣਿਆ ਹੋਇਆ ਜੀ। ਇਹ ਛੰਨ ਪਾਈ ਹੋਈ ਆ ਜੀ ਬੈਠਣ ਵਾਸਤੇ ਅਤੇ ਉਸ ਦੇ ਨਾਲ ਹੀ ਇਹ ਜੋ ਓਪਨ ਜਿਮ, ਕਿਉਂਕਿ ਜੋ ਕਿਸੇ ਨੇ ਕਸਰਤ ਕਰਨੀ ਆ, ਕਿਉਂਕਿ ਜੇ ਸਾਡਾ ਸਿਹਤ, ਸਾਡਾ ਸਰੀਰ ਠੀਕ ਆ ਤੇ ਅਸੀਂ ਤਾਂ ਹੀ ਤੰਦਰੁਸਤ ਆ ਜੇ ਅਸੀਂ ਡੇਲੀ ਰੂਟੀਨ ਵਿੱਚ ਐਕਸਰਸਾਈਜ਼, ਕਸਰਤ ਕਰਦੇ ਆ। ਇਹ ਓਪਨ ਜਿਮ ਲੱਗਾ ਹੋਇਆ ਜੀ।
ਇਹ ਸਪੈਸ਼ਲ ਤਰੀਕੇ ਦੀ ਜੋ ਛੰਨ ਪਾਈ ਆ ਜੀ ਬੈਠਣ ਨੂੰ। ਉਸ ਤੋਂ ਅੱਗੇ ਜੋ ਸੀਚੇਵਾਲ ਮਾਡਲ 2 ਬਣਿਆ ਹੋਇਆ ਜੀ, ਉਹ ਤੁਹਾਨੂੰ ਦਿਖਾਵਾਂਗੇ ਜੀ। ਇਹ ਸਾਰਾ ਕਾਰਜ ਜੋ NRI ਵੀਰ ਜੋ ਵਿਦੇਸ਼ਾਂ ਵਿੱਚ ਬੈਠੇ ਆ ਜੀ, ਜੋ ਆਪਣੇ ਪੰਜਾਬ ਭਾਰਤ ਨੂੰ ਵਧੀਆ ਦੇਖਣਾ ਚਾਹੁੰਦੇ ਆ, ਆਪਣੇ ਪਿੰਡਾਂ ਨੂੰ ਵਧੀਆ ਦੇਖਣਾ ਚਾਹੁੰਦੇ ਆ, ਇਹ ਸਾਰੇ ਕਾਰਜ ਉਹਨਾਂ ਦੀ ਜੋ ਸੋਚ ਨਾਲ ਵੀ ਸਾਡਾ ਪਿੰਡ, ਕਿਉਂਕਿ ਆਪ ਤੋਂ ਬਾਹਰ ਵਧੀਆ ਵਾਤਾਵਰਨ 'ਚ ਰਹਿੰਦੇ ਆ, ਪਰ ਉਹ ਕਹਿੰਦੇ ਆ ਵੀ ਸਾਡੇ ਭੈਣ ਭਰਾ ਵੀ ਇੱਥੇ ਵਧੀਆ ਵਾਤਾਵਰਨ 'ਚ ਰਹਿਣ। ਹੁਣ ਤੁਹਾਨੂੰ ਜਿਹੜਾ ਸੀਚੇਵਾਲ ਮਾਡਲ 2 ਜੋ ਬਣਿਆ ਹੋਇਆ ਜੀ, ਇਹ ਸਭ ਤੋਂ ਪਹਿਲਾਂ ਇਹ ਜਾਲੀ ਲੱਗੀ ਹੋਈ ਹੈ ਜੀ, ਇਹਨੂੰ ਸਕਰੀਨਿੰਗ ਕਹਿੰਦੇ ਆ ਜੀ। ਇੱਥੇ ਵਿੱਚ ਜੋ ਵੀ ਪਿੰਡ ਚੋਂ ਲਿਫਾਫਾ, ਕੋਈ ਸ਼ੈਂਪੂ ਜਾਂ ਕੁਛ, ਕੋਈ ਉਹਦਾ ਪੈਕਟ ਆ, ਉਹ ਇੱਥੇ ਰੁਕ ਜਾਣਾ ਜੀ। ਉਸ ਤੋਂ ਬਾਅਦ ਇਹ ਪਾਣੀ ਇਸ ਖੂਹ ਵਿੱਚ ਆ ਜਾਣਾ ਜੀ। ਇਹ ਦੇਖੋ, ਪਾਣੀ ਬਿਲਕੁਲ ਹੌਲੀ ਹੌਲੀ ਘੁੰਮ ਰਿਹਾ ਜੀ। ਇਸ ਨੂੰ ਜੋ ਪੈਪਾਂ ਦੀ ਸ਼ੇਪ ਉਸ ਹਿਸਾਬ ਨਾਲ ਦਿੱਤੀ ਹੈ ਜੀ, ਇਸ ਨੂੰ ਸਾਈਕਲੋਨ ਵਿਧੀ ਕਹਿੰਦੇ ਆ ਜੀ। ਇਹ ਪਾਣੀ ਜਦੋਂ ਘੁੰਮਦਾ, ਮੂਵ ਕਰਦਾ ਜੀ, ਅਤੇ ਜੋ ਭਾਰੀ ਚੀਜ਼ ਵਾ ਇੱਥੇ ਬਹਿ ਜਾਂਦੀ ਹੈ ਜੀ। ਉਸ ਤੋਂ ਬਾਅਦ ਇਹ ਪਾਣੀ ਇਹ ਦੂਸਰੇ ਪੌਂਡ ਵਿੱਚ ਆ ਜਾਂਦਾ, ਕਿਉਂਕਿ ਭਾਰੀ ਚੀਜ਼ ਮਿੱਟੀ ਉਹਦੇ ਵਿੱਚ ਰਹਿ ਗਈ ਅਤੇ ਜੋ ਤਰਨ ਵਾਲੀਆਂ ਚੀਜ਼ਾਂ ਉਹ ਇਸ ਖੂਹ ਵਿੱਚ ਆ ਗਈਆਂ ਜੀ। ਅਤੇ ਇੱਥੋਂ ਜੋ ਪਾਣੀ ਹੈ ਜੀ, ਉਹ ਥੱਲਿਓਂ ਲਿਆ ਗਿਆ ਜੀ ਤੀਸਰੇ ਖੂਹ ਵਾਸਤੇ, ਕਿਉਂਕਿ ਤਰਨ ਵਾਲੀਆਂ ਚੀਜ਼ਾਂ ਉੱਪਰ ਰਹਿ ਗਈਆਂ ਅਤੇ ਜੋ ਪਾਣੀ ਨਿੱਤਰ ਕੇ ਇਹ ਤੀਸਰੇ ਪੌਂਡ ਵਿੱਚ ਆ ਗਿਆ। ਇਹ ਦੇਖੋ, ਬਿਲਕੁਲ ਸਾਫ਼ ਪਾਣੀ ਹੋ ਗਿਆ ਜੀ। ਉਸ ਤੋਂ ਬਾਅਦ ਇਹ ਪਾਣੀ ਦੇਖੋ ਜੀ ਪੌਂਡ ਵਿੱਚ ਆ ਗਿਆ ਜੀ। ਇੱਥੇ ਕੋਈ ਮੁਸ਼ਕ ਨਹੀਂ, ਕੋਈ ਬਦਬੂ ਨਹੀਂ, ਕੋਈ ਕੁਛ ਨਹੀਂ, ਤੁਸੀਂ ਜਿੱਦਾਂ ਮਰਜ਼ੀ ਇੱਥੇ ਸੈਰ ਕਰ ਸਕਦੇ ਆ। ਇਹ ਪਾਣੀ ਪੌਂਡ ਵਿੱਚ ਇੱਥੇ ਐਂਟਰੀ ਕਰ ਗਿਆ। ਜਦੋਂ ਪਾਣੀ ਇੱਧਰ ਘੁੰਮੂਗਾ ਜੀ ਸਾਰਾ, ਉਹ ਦੂਸਰੀ ਸਾਈਡ ਵਿੱਚੋਂ ਘੁੰਮ ਕੇ ਅਤੇ ਉਹ ਇਸ ਦੇ ਆਪੋਜਿਟ, ਕਿਉਂਕਿ ਇਹ ਇੱਧਰਲੇ ਇਨ ਹੋ ਗਿਆ, ਉਸ ਦੇ ਦੂਸਰੇ ਪਾਸੇ ਇਹ ਦੇਖੋ ਮੋਟਰ ਲੱਗੀ ਆ ਜੀ। ਇਹ ਪਾਣੀ ਜੋ ਕੁਦਰਤੀ ਪ੍ਰਕਿਰਿਆ ਨਾਲ ਟਰੀਟ ਹੋ ਕੇ ਜੀ ਜੋ ਖੇਤੀ ਨੂੰ ਲੱਗਦਾ, ਇਸ ਨੂੰ ਜੋ ਔਰਬਿਕ ਕਿਰਿਆ ਕਹਿੰਦੇ ਆ ਜੀ। ਧੁੱਪ ਦੀਆਂ ਕਿਰਨਾਂ ਇਸ ਪਾਣੀ ਤੇ ਪੈਂਦੀਆਂ ਜੀ, ਪਾਣੀ ਵਿੱਚ ਬੈਕਟੀਰੀਆ ਪੈਦਾ ਹੁੰਦੇ ਜੀ। ਬੈਕਟੀਰੀਆ ਪੈਦਾ ਹੋ ਕੇ ਜਿਸ ਦੀ BOD, COD, TDS ਜੋ ਡਾਊਨ ਹੋ ਜਾਂਦਾ ਅਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਪਾਣੀ ਜੋ ਨਿੱਤਰ ਕੇ ਆ ਜਾਂਦਾ ਜੀ ਅਤੇ ਟਰੀਟ ਹੋ ਕੇ ਆਪਾਂ ਖੇਤੀ ਨੂੰ ਲਾ ਸਕਦੇ ਹਾਂ ਇਹਨੂੰ ਜੀ। ਇਹ ਸੀਚੇਵਾਲ ਮਾਡਲ 2 ਆ ਜੀ, ਕਿਉਂਕਿ ਜਿਹੜਾ ਸੀਚੇਵਾਲ ਮਾਡਲ ਆ 1 ਵਾ, ਉਹਦੇ ਦੋ ਪੌਂਡ ਬਣਾਏ ਗਏ ਆ ਜੀ। ਅੱਜ ਜੇ ਜ਼ਿਆਦਾ ਪਿੰਡ ਵੱਡਾ, ਤਿੰਨ ਪੌਂਡ ਬਣਾਏ ਆ। ਇਹਦਾ ਪੌਂਡ ਇੱਕ ਹੀ ਬਣਾਇਆ ਵਾ, ਪਰ ਇਸ ਵਿੱਚ ਜੋ ਇਹ ਸੈਂਟਰ 'ਚ ਦੀਵਾਰ ਕੀਤੀ ਹੋਈ ਹੈ ਜੀ।
ਉਧਰੋਂ ਪਾਣੀ ਟਰੀਟ ਹੋ ਕੇ ਜੋ ਖੂਹਾਂ ਵਿੱਚੋਂ ਛੱਪੜ ਦੇ ਵਿੱਚ ਆਉਂਦਾ ਸੀ, ਹੁਣ ਤੁਹਾਨੂੰ ਦੂਸਰੀ ਸਾਈਡ ਦਿਖਾਵਾਂਗੇ ਜਿਹੜਾ ਪਾਣੀ ਟਰੀਟ ਹੋ ਕੇ ਖੇਤੀ ਨੂੰ ਜਾਂਦਾ ਜੀ। ਉਧਰੋਂ ਇੱਕ ਪਾਸੇ ਪਾਣੀ ਦੇਖੋ ਸਾਹਮਣੇ ਉਹ ਆ ਰਿਹਾ ਜੀ, ਇੱਥੋਂ ਇਨ ਹੋ ਰਿਹਾ ਜੀ, ਅਤੇ ਆਹ ਦੂਸਰੀ ਸਾਈਡ ਤੁਹਾਨੂੰ ਦਿਖਾਉਂਦੇ ਆ, ਇੱਥੋਂ ਆਊਟ ਹੋ ਰਿਹਾ ਜੀ। ਇਹ ਦੇਖੋ ਮੋਟਰ ਲੱਗੀ ਆ ਜੀ, ਅੱਗੇ ਖੇਤੀ ਨੂੰ ਆਪਣੇ ਪਾਣੀ ਜਾ ਰਿਹਾ ਜੀ, ਕਿਉਂਕਿ ਪਾਈਪਲਾਈਨ ਇੱਥੇ ਜਿਹੜਾ ਕੋਈ ਵੀ ਪਿੰਡ ਚੋਂ ਬਾਈ ਗ੍ਰੈਵਿਟੀ ਪਾਣੀ ਆਉਂਦਾ ਜੀ, ਢਲਾਣ ਬਣੀ ਹੋਈ ਆ, ਨੀਵੀਂ ਜਗ੍ਹਾ ਛੱਪੜ ਆ ਜੀ, ਸਾਰਾ ਪਾਣੀ ਅਤੇ ਚੱਕਣ ਵਾਸਤੇ ਇੱਕ ਮੋਟਰ ਲਾਈ ਆ ਜੀ। ਇਹ ਸੀਵਰੇਜ ਮਹਿਕਮੇ ਨੂੰ ਉਲਟ ਵਾ। ਸੀਵਰੇਜ ਮਹਿਕਮਾ ਪਹਿਲਾਂ ਚੱਕ ਕੇ ਪੌਂਡ 'ਚ ਪਾਉਂਦਾ ਜੀ, ਪਰ ਆਪਾਂ ਪੌਂਡ 'ਚੋਂ ਚੱਕਣ ਲਈ ਮੋਟਰ ਲਾਈ ਆ ਜੀ। ਇਹ ਮੋਟਰ ਲੱਗੀ ਆ ਜਿੱਥੋਂ ਸਾਹਮਣੇ ਪੈਪ ਹੋਣਾ ਥੱਲੇ, ਇੱਥੋਂ ਪਾਣੀ ਜੋ ਚੱਕ ਕੇ ਹੈ ਨਾ, ਇਹ ਸਾਰਾ ਜੋ ਇੱਧਰ ਖੇਤੀ ਨੂੰ ਲੱਗਦਾ ਜੀ। ਤੁਹਾਨੂੰ ਹੁਣ ਇਹ ਜਿਹੜਾ ਪਾਣੀ ਜਿੱਥੇ ਲੱਗਦਾ ਵਾ, ਉਹਦਾ ਵੀ ਨਜ਼ਾਰਾ ਦਿਖਾਉਂਦੇ ਆ। ਆਹ ਦੇਖੋ, ਸਾਰਾ ਝੋਨਾ ਕਾਲਾ ਵਾ ਜੀ, ਇਸ ਨੂੰ ਇਹ ਪਾਣੀ ਲੱਗਦਾ। ਅਤੇ ਉਹ ਦੂਸਰੀ ਜਗ੍ਹਾ ਦੇਖੋ, ਇਹ ਇੰਨਾ ਫਰਕ ਆ ਜੀ, ਆਹ ਦੋ ਰੰਗ ਦੇਖ ਲਓ। ਉਹ ਜਿਹਨੂੰ ਪਾਣੀ ਨਹੀਂ ਲੱਗਦਾ, ਉਹਦਾ ਰੰਗ ਦੇਖ ਲਓ ਤੇ ਜਿਹਨੂੰ ਲੱਗਦਾ, ਇਹਦਾ ਰੰਗ ਦੇਖ ਲਓ। ਉਹ ਅੱਗੇ ਵੀ ਦੇਖ ਲਓ, ਦੋ ਰੰਗ ਬਣੇ ਹੋਏ ਆ ਜੀ। ਕਿਉਂਕਿ ਜਦੋਂ ਇਹ ਆਪਣਾ ਪਾਣੀ ਇਹਨੂੰ ਲੱਗੂਗਾ, ਇਹ ਤੇ ਖਾਦ ਬਹੁਤ ਘੱਟ ਪਾਉਣ ਦੀ ਲੋੜ ਪਊਗੀ। ਜਿੱਥੇ ਆਪਾਂ ਝੋਨੇ ਨੂੰ ਤਿੰਨ ਬੋਰੀਆਂ ਖਾਦ ਦੀਆਂ ਪਾਉਂਦੇ ਆ, ਉੱਥੇ ਇੱਕ ਬੋਰੀ ਪਾਉਣ ਦੀ ਪਊਗੀ, ਕਿਉਂਕਿ ਇਹ ਜੋ ਇਹ ਪਾਣੀ ਨਹੀਂ ਆ, ਇਹ ਤਰਲ ਖਾਦ ਵਾ ਜੋ ਟਰੀਟ ਹੋ ਕੇ, ਕਿਉਂਕਿ ਮਨੁੱਖ ਦੀ ਵੇਸਟੇਜ ਆ, ਕਿਉਂਕਿ ਮਨੁੱਖ ਨੇ ਕੋਈ ਮਾੜੀ ਚੀਜ਼ ਖਾਧੀ ਨਹੀਂ, ਬਦਾਮ, ਫਲ ਫਰੂਟ, ਰੋਟੀ ਖਾਧੀ ਆ ਜੀ। ਇਹ ਜੋ ਮਨੁੱਖ ਦੀ ਵੇਸਟੇਜ ਕੋਈ ਮਾੜੀ ਚੀਜ਼ ਨਹੀਂ ਆ, ਕਿਉਂਕਿ ਜੋ ਖੇਤੀ ਨੂੰ ਲੱਗਦੀ ਆ ਅਤੇ ਸੋਨਾ ਆ ਜੀ ਇਹ। ਕਿਉਂਕਿ ਦੋ ਚੀਜ਼ਾਂ, ਇੱਕ ਸਾਡੇ ਜਿਹੜੀਆਂ ਖੇਤਾਂ 'ਚ ਜ਼ਹਿਰਾਂ ਪੈਂਦੀਆਂ ਉਹ ਘਟ ਗਈਆਂ, ਤੇ ਦੂਸਰਾ ਜਿਹੜੀ ਸਾਡੀ ਇਹ ਵੇਸਟੇਜ ਵਾ ਉਹ ਸੰਭਾਲੀ ਗਈ, ਕਿਉਂਕਿ ਤਲਵੰਡੀ ਮਾਧੋ ਦਾ ਸਾਰਾ ਪਾਣੀ ਜੋ ਟਰੀਟ ਹੋ ਕੇ ਇਹ ਖੇਤੀ ਨੂੰ ਲੱਗਦਾ ਜੀ। ਮਾਡਲ ਪਿੰਡ ਤਲਵੰਡੀ ਮਾਧੋ, ਜੋ ਕਿਸੇ ਸਮਿਆਂ 'ਚ ਛਿੰਝਾਂ ਕੁਸ਼ਤੀਆਂ 'ਚ ਮਸ਼ਹੂਰ ਸੀ, ਅੱਜ ਉਹ ਜੋ ਮਾਡਲ ਪਿੰਡ ਬਣਿਆ ਹੋਇਆ ਜੀ, ਜਿਸ ਦਾ ਪਾਣੀ ਸਾਰਾ ਟਰੀਟ ਹੋ ਕੇ ਖੇਤੀ ਨੂੰ ਲੱਗਦਾ। ਲੋਕ ਸਵੇਰ ਸ਼ਾਮ ਇਸ ਪਾਰਕ ਵਿੱਚ ਜੋ ਸੈਰ ਕਰਦੇ ਆ ਜੀ। ਇਹ ਸਾਰਾ ਕਾਰਜ ਜੋ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੀ ਦਿਸ਼ਾ ਨਿਰਦੇਸ਼ ਦੇ ਨਾਲ। ਤੇ ਭਾਈ ਮੋਟਰ ਚਲਾਉਣ ਲੱਗਾ, ਚਲਾ ਮੋਟਰ। ਹੁਣ ਆਹ ਵੀਰ ਦੇਖੋ ਆਇਆ, ਮੋਟਰ ਚਲਾਉਣ ਲੱਗਾ ਜੀ, ਇਹ ਵੀ ਤੁਹਾਨੂੰ ਦਿਖਾਉਂਦੇ ਹੁਣ। ਇਹ ਜਿਹੜਾ ਕਨੈਕਸ਼ਨ ਆ ਨਾ, ਇਹ ਸਰਕਾਰ ਵੱਲੋਂ ਫ੍ਰੀ ਮਿਲਦਾ ਜੀ, ਕਿਉਂਕਿ ਧਰਤੀ ਹੇਠੋਂ ਕੱਢਣ ਨੂੰ ਤੇ ਕਨੈਕਸ਼ਨ ਮਿਲਦਾ ਵਾ, ਪਰ ਇਹ ਕਨੈਕਸ਼ਨ ਫ੍ਰੀ ਆ। ਭਲਾ ਕਾਹਤੋਂ? ਕਿਉਂਕਿ ਉਹ ਧਰਤੀ 'ਚੋਂ ਪਾਣੀ ਕੱਢਾਂਗੇ, ਧਰਤੀ ਦਾ ਪਾਣੀ ਮੁੱਕੂਗਾ। ਇਹਦੇ ਨਾਲ ਧਰਤੀ ਦਾ ਇੱਕ ਮੋਟਰ ਦਾ ਪਾਣੀ ਬਚ ਜਾਣਾ, ਦੂਜਾ ਜੋ ਸਾਡੀ ਗੰਦੀ ਵੇਸਟੇਜ ਆ, ਜੋ ਸਾਡਾ ਮਲ ਮੂਤਰ ਆ, ਉਹਨੂੰ ਜੋ ਸਹੀ ਟਿਕਾਣੇ ਲਾਉਣ ਲਈ ਇਹ ਮੋਟਰ ਜੋ ਫ੍ਰੀ ਕਨੈਕਸ਼ਨ ਮਿਲਦਾ ਜੀ। ਇਹ ਤੇ ਕੋਈ ਚਾਰਜ ਨਹੀਂ ਲੱਗਦਾ। ਦੇਖੋ ਹੁਣ ਮੋਟਰ ਚੱਲ ਪਈ ਆ ਜੀ ਅੰਦਰੋਂ ਤੁਹਾਨੂੰ, ਉਹ ਦੇਖੋ ਸਾਹਮਣੇ ਪਾਣੀ ਆਉਣ ਲੱਗ ਪਿਆ ਜੀ। ਇਹ ਲਗਭਗ 5 ਹਾਰਸ ਪਾਵਰ ਦੀ ਮੋਟਰ ਆ ਜੀ।
ਇਹ ਦੇਖੋ, ਚੱਲ ਪਈ ਮੋਟਰ। ਆਹ ਦੇਖੋ ਪਾਣੀ ਜੀ। ਇਹ ਅੱਗੇ ਝੋਨੇ ਨੂੰ ਪਾਣੀ ਲੱਗੂਗਾ ਜੀ। ਮਾਡਲ ਪਿੰਡ ਤਲਵੰਡੀ ਮਾਧੋ। ਇਹ ਜੋ ਕਾਰਜ ਹੋਏ ਆ ਜੀ, ਇਹਨਾਂ ਵਿੱਚ ਸਭ ਤੋਂ ਵੱਧ ਯੋਗਦਾਨ ਜੋ NRI ਵੀਰ ਬਾਹਰ ਬੈਠੇ ਆ, ਉਹਨਾਂ ਨੇ ਆਪਣੀ ਕਿਰਤ ਕਮਾਈ ਨੂੰ ਸਫਲ ਕਰਦਿਆਂ ਇਸ ਵਿੱਚ ਦਸਾਂ ਨੌਹਾਂ ਦੀ ਆਪਣੀ ਕਿਰਤ ਭੇਜੀ ਆ, ਤਾਂ ਜੋ ਇਹ ਕਾਰਜ ਨੇਪਰੇ ਚੜ੍ਹੇ ਆ। ਕਿਉਂਕਿ ਜਿੱਥੇ NRI ਵੀਰ ਆ, ਕਿਉਂਕਿ ਦੁਆਬੇ ਏਰੀਏ 'ਚ ਸਭ ਤੋਂ ਵੱਧ ਲੋਕ ਜੋ ਬਾਹਰਲੇ ਮੁਲਕਾਂ ਵਿੱਚ ਗਏ ਹੋਏ ਆ ਜੀ, ਇਹ ਸਾਰੇ ਲਗਭਗ 200 ਤੋਂ ਵੱਧ ਪਿੰਡ ਜੋ ਹੁਣ ਤੱਕ ਹੋ ਚੁੱਕੇ ਆ ਜੀ, ਜਿਨ੍ਹਾਂ ਵਿੱਚ ਸੀਵਰੇਜ ਸਿਸਟਮ ਪਿੰਡਾਂ ਵਿੱਚ ਪੈ ਗਿਆ ਜੀ, ਬਿਨਾਂ ਸਰਕਾਰ ਦੀ ਸਹਾਇਤਾ ਤੋਂ, ਬਿਨਾਂ ਸਰਕਾਰ ਦੀ ਸਹਾਇਤਾ ਤੋਂ। ਇਹ ਜੋ ਸਾਰੇ ਪਿੰਡਾਂ ਵਿੱਚ ਸੀਵਰੇਜ ਅਤੇ ਉਸ ਤੋਂ ਬਾਅਦ ਇਹ ਛੱਪੜ ਬਣ ਕੇ ਜੋ ਪਾਣੀ ਖੇਤੀ ਨੂੰ ਲੱਗਣ ਲਈ ਸੀਚੇਵਾਲ ਮਾਡਲ, ਸੀਚੇਵਾਲ ਮਾਡਲ 1 ਅਤੇ ਸੀਚੇਵਾਲ ਮਾਡਲ 2 ਦੀ ਮਦਦ ਨਾਲ ਇਹ ਜੋ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗਦਾ ਜੀ। ਇਹ ਘੁੰਮਣ ਵਾਲੀ ਪਾਰਕ ਜੀ, ਇਹ ਜੋ ਛੱਪੜ ਦੇ ਮਾਡਲ ਦੇ ਆ, ਦੇਖੋ ਕਿੱਦਾਂ ਪੈੜਾਂ ਪਈਆਂ, ਲੋਕ ਸਵੇਰ ਨੂੰ ਘਾਹ ਤੇ ਤੇਲ ਪਈ ਹੈ ਜੀ। ਡਾਕਟਰ ਕਹਿੰਦੇ ਸਾਨੂੰ ਤੇਲੇ ਤੁਰਨਾ ਚਾਹੀਦਾ ਜੀ, ਨੰਗੇ ਪੈਰੀਂ ਲੋਕ ਤੁਰਦੇ ਆ ਜੀ। ਹਲਟ ਖੂਹ। ਇਹ ਵੀਡੀਓ ਬਣਾਉਣ ਦਾ ਇਹ ਮਕਸਦ ਸੀ ਕਿਉਂਕਿ ਹੁਣ ਸਰਪੰਚੀ ਦੀਆਂ ਇਲੈਕਸ਼ਨਾਂ ਆ ਰਹੀਆਂ ਵਾ, ਸਾਨੂੰ ਵਧੀਆ ਇਨਸਾਨਾਂ ਨੂੰ ਚੁਣਨਾ ਚਾਹੀਦਾ, ਵਧੀਆ ਸਰਪੰਚ ਬਣਾਉਣੇ ਚਾਹੀਦੇ ਆ, ਤਾਂ ਜੋ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਪਿੰਡਾਂ ਦਾ ਵਿਕਾਸ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।